ਜਿਹੜਾ 18 ਜਨਵਰੀ 2025 ਨੂੰ ਪੇਪਰ ਹੋਇਆ ਹੈ ਬੇਟਾ, ਤਾਂ ਉਹਦੇ ਆਪਾਂ 25 ਨੰਬਰ ਸਵਾਲ ਤੇ ਆ ਗਏ। 25 ਨੰਬਰ ਸਵਾਲ ਬੇਟਾ ਮਿਰਰ ਇਮੇਜ ਵਾਲੇ ਸਵਾਲ ਹੈਗੇ ਆ। ਤਾਂ ਧਿਆਨ ਦੇ ਨਾਲ ਦੇਖੋ ਬੇਟਾ, ਆਹ ਇਮੇਜ ਬਣੀ ਹੋਈ ਹੈ ਤੇ ਕਹਿੰਦਾ ਦੱਸੋ ਜੇ ਇੱਥੇ ਸ਼ੀਸ਼ਾ ਰੱਖ ਦਿੱਤਾ ਜਾਵੇ ਤਾਂ ਇੱਧਰਲੇ ਪਾਸੇ ਇਮੇਜ ਕਿੱਦਾਂ ਦੀ ਬਣੂਗੀ? ਤੇ ਬੇਟਾ ਮੈਂ ਤੁਹਾਨੂੰ ਇਹ ਆਪਾਂ ਪਹਿਲਾਂ ਵੀ ਗੱਲ ਕੀਤੀ ਹੋਈ ਹੈਗੀ ਹੈ ਵੀ ਜੇਕਰ ਤਾਂ ਤੁਹਾਨੂੰ ਸਮਝ ਆਉਂਦਾ ਵੀ ਸ਼ੀਸ਼ੇ ਦੇ ਵਿੱਚ ਪਾਸਵੀਂ ਉਲਟਾ ਪ੍ਰਤੀਬਿੰਬ ਬਣਦਾ ਹੈ, ਜੇ ਸਮਝ ਆਉਂਦਾ ਠੀਕ ਹੈ ਵੀ ਆਹ ਆਕ੍ਰਿਤੀ ਬਣੂਗੀ। ਜੇਕਰ ਸਮਝ ਨਹੀਂ ਆਉਂਦਾ ਬੇਟਾ, ਤਾਂ ਫਿਰ ਤੁਸੀਂ ਕੀ ਕਰਨਾ, ਆਹ ਜਿਹੜਾ ਆਹ ਟੀ ਟਾਈਪ ਚੀਜ਼ ਹੈ, ਇਹਨੇ ਪਰਲੇ ਪਾਸੇ ਨੂੰ ਚਲੀ ਜਾਣਾ, ਠੀਕ ਹੈ, ਇਹਨੇ ਐਸ ਪਾਸੇ ਆ ਜਾਣਾ ਤੇ ਆਹ ਚੀਜ਼ ਹੈ ਜਿਹੜੀ ਇਹ ਪਲਟ ਜਾਣੀ, ਠੀਕ ਹੈ। ਜੇ ਸਮਝ ਨਹੀਂ ਬਣਦੀ ਤਾਂ ਫਿਰ ਮੈਂ ਤੁਹਾਨੂੰ ਕਿਹਾ ਸੀ ਵੀ ਤੁਸੀਂ ਇਹਦੇ ਤੇ ਪੈਨਸਲ ਦੇ ਨਾਲ ਜਾਂ ਪੈਨ ਦੇ ਨਾਲ ਘਰੋੜ ਕੇ ਲਿਖ ਲਓ, ਤਾਂ ਤੁਹਾਡੇ ਕੋਲੇ ਪੇਪਰ ਤੇ ਖਾਲੀ ਜਗ੍ਹਾ ਹੁੰਦੀ ਹੈ, ਸਿਰਫ ਇਸ ਤਰ੍ਹਾਂ ਦੀ ਆਕ੍ਰਿਤੀ ਤੁਸੀਂ ਬਣਾ ਲੈਣੀ ਸੀ ਬੇਟਾ ਉੱਥੇ, ਠੀਕ ਹੈ ਬੇਟਾ। ਤਾਂ ਬੇਟਾ ਮੈਂ ਤੁਹਾਨੂੰ ਦੱਸਿਆ ਸੀ ਵੀ ਇਸ ਤਰ੍ਹਾਂ ਦੀ ਆਕ੍ਰਿਤੀ ਹੈ ਜਿਹੜੀ ਬੇਟਾ ਤੁਸੀਂ ਬਣਾ ਲੈਣੀ ਹੈ, ਠੀਕ ਹੈ। ਜਦੋਂ ਬਿਲਕੁਲ ਇਹਦੇ ਨਾਲ ਦੀ ਆਕ੍ਰਿਤੀ ਬਣਾ ਲਈ ਨਾ, ਤੇ ਜਿਹੜੇ ਪਾਸੇ ਸ਼ੀਸ਼ਾ ਲੱਗਿਆ, ਸ਼ੀਸ਼ਾ ਸੱਜੇ ਹੱਥ ਹੈ, ਸੱਜੇ ਪਾਸੇ ਬੇਟਾ ਤੁਸੀਂ ਪੇਪਰ ਨੂੰ ਪਲਟ ਦੇਣਾ ਸੀ, ਇਦਾਂ ਪਲਟ ਕੇ ਤੇ ਇਹਨੂੰ ਦੇਖ ਲੈਣਾ ਸੀ ਵੀ ਆਹ ਆਕ੍ਰਿਤੀ ਕਿੱਦਾਂ ਦੀ ਬਣਦੀ ਪਈ ਹੈ। ਤੇ ਜਦੋਂ ਤੁਸੀਂ ਧਿਆਨ ਨਾਲ ਦੇਖੋ ਬੇਟਾ, ਬੀ ਆਕ੍ਰਿਤੀ ਨਾਲ ਰਲਦੀ ਮਿਲਦੀ ਆਕ੍ਰਿਤੀ ਬਣਦੀ ਪਈ ਹੈ ਬਿਲਕੁਲ, ਠੀਕ ਹੈ ਬੇਟਾ। ਤਾਂ ਇਹਦਾ ਜਿਹੜਾ ਰਾਈਟ ਆਨਸਰ ਆ ਉਹ ਸਾਡਾ, ਸੌਰੀ, ਏ ਨਾਲ ਬਿਲਕੁਲ ਆਕ੍ਰਿਤੀ ਇਹ ਰਲਦੀ ਮਿਲਦੀ ਹੈ, ਠੀਕ ਹੈ। ਜਦੋਂ ਤੁਸੀਂ ਧਿਆਨ ਦੇ ਨਾਲ ਦੇਖਦੇ ਆ ਤਾਂ ਏ ਸਾਡਾ ਜਿਹੜਾ ਹੈਗਾ ਬੇਟਾ ਰਾਈਟ ਆਨਸਰ ਬਣ ਜਾਊਗਾ। A1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 26। ਇਹ ਵੀ ਬੇਟਾ ਇਸੇ ਤਰ੍ਹਾਂ ਹੀ, ਜੇ ਇਹਦੇ ਵਿੱਚ ਵੀ ਇਸੇ ਤਰ੍ਹਾਂ ਇਹ ਪਾਸਵੀਂ ਉਲਟਾ ਪ੍ਰਤੀਬਿੰਬ ਆ ਜਿਹੜਾ ਬਣਨਾ। ਜੇਕਰ ਬੇਟਾ ਤੁਹਾਡੇ ਪਕੜ 'ਚ ਨਹੀਂ ਆਉਂਦਾ ਤਾਂ ਫਿਰ ਤੁਸੀਂ ਐਸ ਆਕ੍ਰਿਤੀ ਨੂੰ ਮੈਂ ਦੱਸਿਆ ਸੀ ਵੀ ਤੁਸੀਂ ਪੈਨਸਲ ਦੇ ਨਾਲ ਜ਼ੋਰ ਦੇ ਨਾਲ ਲਿਖ ਲੈਣਾ ਹੈ, ਠੀਕ ਹੈ। ਉਹ ਰਫ ਜਿਹੜਾ ਤੁਹਾਡੇ ਕੋਲ ਪੇਪਰ ਦੇ ਹੇਠਾਂ ਵਾਈਟ ਸ਼ੀਟ ਵੱਜਦੀ ਹੈ ਨਾ, ਉੱਥੇ ਲਿਖ ਲੈਣਾ ਸੀਗਾ। ਤਾਂ ਬੇਟਾ ਲਿਖ ਕੇ ਤੁਹਾਡੇ ਕੋਲੇ ਇਸ ਤਰ੍ਹਾਂ ਦੀ ਆਕ੍ਰਿਤੀ ਆ ਜਾਣੀ ਸੀਗੀ, ਠੀਕ ਹੈ ਬੇਟਾ। ਇਹਦੇ ਨਾਲ ਦੀ ਆਪਾਂ ਆਕ੍ਰਿਤੀ ਲਿਖ ਕੇ ਬਣਾ ਲਈ, ਠੀਕ ਹੈ। ਤੇ ਜਿਹੜਾ ਮਿਰਰ ਹੈ ਬੇਟਾ, ਮਿਰਰ ਆ ਸੱਜੇ ਹੱਥ ਆ, ਸੱਜੇ ਪਾਸੇ ਆ, ਸੱਜੇ ਪਾਸੇ ਵਾਲੇ ਪਾਸੇ ਨੂੰ ਤੁਸੀਂ ਕੀ ਕਰਨਾ ਸੀਗਾ, ਇਹਨੂੰ ਸੱਜੇ ਵਾਲੇ ਪਾਸੇ ਨੂੰ ਪਲਟ ਦੇਣਾ ਸੀ। ਤਾਂ ਪਲਟ ਕੇ ਬੇਟਾ ਇਹ ਦੇਖ ਲੈਣਾ ਵੀ ਇਹ ਆਕ੍ਰਿਤੀ ਹੈ ਜਿਹੜੀ ਕਿਸ ਤਰ੍ਹਾਂ ਦੀ ਬਣਦੀ ਪਈ ਹੈ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ ਤਾਂ C1 ਆਕ੍ਰਿਤੀ ਨੂੰ ਧਿਆਨ ਨਾਲ ਦੇਖੋ, ਬਿਲਕੁਲ C1 ਆਕ੍ਰਿਤੀ ਵਰਗੀ ਆਕ੍ਰਿਤੀ ਹੈ ਜਿਹੜੀ ਬਣਦੀ ਪਈ ਹੈ, ਠੀਕ ਹੈ। ਤਾਂ C1 ਆਕ੍ਰਿਤੀ ਹੈ ਜਿਹੜਾ ਸਾਡਾ ਰਾਈਟ ਆਨਸਰ ਬਣ ਜਾਣੀ ਸੀਗੀ, ਠੀਕ ਹੈ। ਇਹਦੇ ਵਿੱਚ ਬੇਟਾ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਆ। ਇੱਥੇ ਤੁਸੀਂ ਦੇਖੋ ਬੇਟਾ, ਆਹ ਜਿਹੜੀ ਆਕ੍ਰਿਤੀ ਆ ਜ਼ੀਰੋ ਬਾਹਰ ਨੂੰ ਨਿਕਲੀ ਆ ਵੀ ਜ਼ੀਰੋ, ਜਿਹੜੀ ਡਾਟ ਆ ਬਾਹਰ ਨੂੰ, ਇੱਥੇ ਵੀ ਬਾਹਰ ਨੂੰ, ਜਦੋਂ ਇਹਨੇ ਪਲਟਣਾ ਸੀ, ਠੀਕ ਆ, ਆਹ ਚੀਜ਼ ਇੱਧਰਲੇ ਪਾਸੇ ਆ ਜਾਣੀ ਸੀਗੀ। ਤਾਂ C1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 27। ਸਵਾਲ ਨੰਬਰ 27 ਨੂੰ ਧਿਆਨ ਨਾਲ ਦੇਖੋ। ਤਾਂ ਬੇਟਾ ਸਵਾਲ ਨੰਬਰ 27 ਦੇ ਵਿੱਚ ਵੀ ਇਸ ਤਰ੍ਹਾਂ ਪਾਸੇ ਪਲਟਣੇ ਸੀ ਔਰ ਟ੍ਰਾਇੰਗਲਾਂ ਤਾਂ ਇਨ ਬਿਨ ਹੀ ਰਹਿ ਜਾਣੀਆਂ ਸੀਗੀਆਂ, ਠੀਕ ਹੈ।
ਤੁਸੀਂ ਆਹ ਚੀਜ਼ ਪਰਲੇ ਪਾਸੇ ਚਲ ਜਾਣੀ ਸੀ, ਆਹ ਚੀਜ਼ ਇੱਧਰਲੇ ਪਾਸੇ ਆ ਜਾਣੀ ਸੀਗੀ, ਠੀਕ ਹੈ। ਆਹ ਆਕ੍ਰਿਤੀ ਵੀ ਇੱਕੋ ਜਿਹੀ ਹੈਗੀ ਹੈ, ਤਾਂ ਇਹਨੇ ਇੱਥੇ ਚਲੀ ਜਾਣਾ ਸੀਗਾ। ਤਾਂ ਜਦੋਂ ਇਹਨੇ ਇੱਥੇ ਚਲੀ ਜਾਣਾ ਤਾਂ ਇੱਥੋਂ ਬੇਟਾ ਤੁਸੀਂ ਲਿਆ ਕੇ ਜਿਹੜੇ ਆਹ ਆਕ੍ਰਿਤੀ ਆ, ਧਿਆਨ ਨਾਲ ਦੇਖੋ, ਬਿਲਕੁਲ ਇਦਾਂ ਦੀ ਆਕ੍ਰਿਤੀ ਬਣ ਜਾਣੀ ਸੀਗੀ। ਜੇ ਨਹੀਂ ਸਮਝ ਲੱਗਦੀ ਤਾਂ ਫਿਰ, ਹਾਂ ਬੇਟਾ, ਤਾਂ ਆਹ ਚੀਜ਼ ਹੈ ਜਿਹੜੀ ਆਹ ਛੋਟੀ ਆਹ ਡੰਡੀ ਇੱਧਰਲੇ ਪਾਸੇ ਨੂੰ ਆ ਗਈ ਤੇ ਆਹ ਉੱਪਰਲੀ ਸੀ ਜਿਹੜੀ ਇਹਦੇ ਨਾਲ ਲੱਗੀ ਸੀ, ਇਹ ਇੱਧਰਲੇ ਪਾਸੇ ਨੂੰ ਆ ਗਈ ਪਾਸਾ ਪਲਟਣ ਦੇ ਉੱਤੇ। ਇਹਦਾ D1 right answer ਬਣਦਾ। ਤਾਂ ਜੇਕਰ ਬੇਟਾ ਨਹੀਂ ਪਤਾ ਲੱਗਦਾ ਤੇ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਇਸ ਤਰ੍ਹਾਂ ਕਰਕੇ ਬੇਟਾ ਉਹਨੂੰ ਲਿਖ ਲਓ ਤੁਸੀਂ, ਠੀਕ ਹੈ। ਲਿਖ ਕੇ ਤੇ ਆ ਬੇਟਾ ਬਿਲਕੁਲ ਇਹਦੇ ਵਰਗੀ ਆਕ੍ਰਿਤੀ ਬਣ ਗਈ। ਮਿਰਰ ਇਹਦੇ ਸੱਜੇ ਹੱਥ ਦਿੱਤਾ ਹੋਇਆ ਹੈਗਾ ਆ, ਠੀਕ ਹੈ। ਤਾਂ ਸੱਜੇ ਹੱਥ ਵਾਲੇ ਪਾਸੇ ਨੂੰ, ਮਿਰਰ ਵਾਲੇ ਪਾਸੇ ਨੂੰ ਅਸੀਂ ਆਹ ਜਿਹੜਾ ਮਿਰਰ ਦਿੱਤਾ ਹੋਇਆ, ਇਹਨੇ ਸੱਜੇ ਹੱਥ ਨੂੰ ਦਿੱਤਾ ਹੋਇਆ, ਆਹ ਮਿਰਰ ਦਿੱਤਾ ਹੋਇਆ ਬੇਟਾ, ਤਾਂ ਮਿਰਰ ਵਾਲੇ ਪਾਸੇ ਨੂੰ ਅਸੀਂ ਜਿਹੜਾ ਹੈਗਾ ਆ ਇਹਨੂੰ ਪਲਟ ਦਿੰਨੇ ਆ। ਪਲਟ ਕੇ ਤੇ ਆਹ ਦੇਖੋ ਬੇਟਾ, ਆਹ ਜਿਹੜੀ ਆਕ੍ਰਿਤੀ ਬਣਦੀ ਪਈ ਹੈ, ਇਹਨੂੰ ਤੇ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ ਬੇਟਾ, ਤਾਂ ਇਹ ਬਿਲਕੁਲ D ਆਕ੍ਰਿਤੀ ਦੇ ਨਾਲ ਦੀ ਆਕ੍ਰਿਤੀ ਹੈ ਜਿਹੜੀ ਬਣਦੀ ਪਈ ਹੈ, ਠੀਕ ਹੈ ਬੇਟਾ। ਤਾਂ D1 ਨੂੰ ਅਸੀਂ as a right answer tick ਕਰ ਦਵਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ 28। ਸਵਾਲ ਨੰਬਰ 28 ਦੇ ਵਿੱਚ ਧਿਆਨ ਦੇ ਨਾਲ ਦੇਖੋ ਬੇਟਾ, ਆਹ ਚੀਜ਼ ਹੈ ਜਿਹੜੀ ਬੇਟਾ, ਆਹ ਚੀਜ਼ ਇਹ ਪਰਲੇ ਪਾਸੇ ਨੂੰ ਚਲੀ ਜਾਣੀ ਹੈ। ਇਹਨੂੰ ਜਦੋਂ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਆਹ ਉੱਪਰਲੀ ਚੀਜ਼ ਛੋਟੀ ਆ, ਹੇਠਲੀ ਟ੍ਰਾਇੰਗਲ ਵੱਡੀ ਹੈ, ਤਾਂ ਕੇਵਲ ਅਤੇ ਕੇਵਲ ਬੇਟਾ ਆਹ C1 ਆਕ੍ਰਿਤੀ ਹੈ ਜਿਹੜੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ। ਆਹ ਚੀਜ਼ ਜਿਹੜੀ ਪਰਲੇ ਪਾਸੇ ਨੂੰ ਪਲਟ ਕੇ ਚਲੀ ਜਾਣੀ ਸੀ। ਜੇ ਤੁਸੀਂ ਪਿਕਚਰ ਇਹਦੇ ਡਾਰਕ ਲਿਖ ਕੇ ਬਣਾਓਗੇ ਤਾਂ ਵੀ ਇਸੇ ਤਰ੍ਹਾਂ ਹੀ ਬਣ ਜਾਊਗਾ, ਠੀਕ ਹੈ ਬੇਟਾ। ਤਾਂ ਬੇਟਾ ਇਹ ਆ ਇਸ ਤਰ੍ਹਾਂ ਦੀ ਆਕ੍ਰਿਤੀ ਅਸੀਂ ਬਣਾ ਲਈ। ਬਣਾ ਕੇ ਤੇ ਇਹਨੂੰ ਉਧਰਲੇ ਪਾਸੇ ਨੂੰ ਜਦੋਂ ਪਲਟ ਦਿੰਨੇ ਆ ਤਾਂ ਆਹ ਦੇਖੋ ਬੇਟਾ, ਬਿਲਕੁਲ ਆਹ ਆਕ੍ਰਿਤੀ ਦਿਖਦੀ ਪਈ ਨਾ ਤੁਹਾਨੂੰ, ਬਿਲਕੁਲ ਆਹ ਆਕ੍ਰਿਤੀ ਦੇ ਨਾਲ ਦੀ, ਸੀ ਆਕ੍ਰਿਤੀ ਦੇ ਨਾਲ ਦੀ ਆਕ੍ਰਿਤੀ ਹੈ ਜਿਹੜੀ ਬਣਦੀ ਪਈ ਹੈ। ਇਸ ਕਰਕੇ C1 ਨੂੰ ਅਸੀਂ as a right answer tick ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 28। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।